ਹੁਣ ਕੋਈ ਇਸ ਚੀਜ਼ ਨੂੰ ਮੰਨੇ ਤੇ ਚਾਹੇ ਨਾ ਮੰਨੇ, ਪਰ ਫਿਰ ਵੀ ਕਲਾਈਮੇਟ ਚੇਂਜ ਤੇ ਗਲੋਬਲ ਵਾਰਮਿੰਗ ਇੱਥੇ ਹੀ ਰਹਿਣਗੀਆਂ ਸਾਡੇ ਨਾਲ ਆਪਣੇ ਆਪ ਦੇ ਬੁਰੇ ਇਫੈਕਟ ਲੋਕਾਂ ਦੇ ਉੱਪਰ ਸ਼ੋਅ ਕਰਨ ਦੇ ਲਈ। ਤੇ ਸਭ ਤੋਂ ਪਹਿਲਾ ਕੰਟਰੀ ਜਿਹੜਾ ਬਣ ਰਿਹਾ ਵਾ, ਜਿਹੜਾ ਸਭ ਤੋਂ ਜ਼ਿਆਦਾ ਵੱਡੇ ਇਹਦੇ ਇਫੈਕਟ ਸ਼ੋਅ ਕਰੂਗਾ, ਸ਼ੋਅ ਨਹੀਂ ਕਰੂਗਾ, ਐਕਚੁਅਲੀ ਖੁਦ ਦੇਖੂਗਾ, ਮਹਿਸੂਸ ਕਰੂਗਾ, ਜਾਂ ਈਵਨ ਕਹਿ ਲਈਏ ਕਿ ਕਰਨੇ ਉਹਨੇ ਸ਼ੁਰੂ ਕਰ ਦਿੱਤੇ ਆ, ਉਹ ਕੰਟਰੀ ਹੈਗਾ ਦੁਨੀਆ ਦਾ ਦੂਸਰੇ ਨੰਬਰ ਦਾ ਸਭ ਤੋਂ ਛੋਟਾ ਕੰਟਰੀ tuvalu। ਤੇ ਇਹ ਕੰਟਰੀ ਆ ਪੈਸੀਫਿਕ ਓਸ਼ਨ ਦੇ, ਮਤਲਬ ਕਿ ਸ਼ਾਂਤ ਮਹਾਸਾਗਰ ਦੇ ਪੋਲੀਨੀਸ਼ੀਅਨ ਏਰੀਏ ਦੇ ਵਿੱਚ ਇੱਕ ਛੋਟਾ ਜਿਹਾ ਟਾਪੂ, ਜਿਹੜਾ ਕਿ ਹੈਗਾ ਹਵਾਈ ਤੇ ਆਸਟ੍ਰੇਲੀਆ ਦੇ ਤਕਰੀਬਨ ਬਿਲਕੁਲ ਵਿਚਕਾਰ। ਤੇ tuvalu ਦਾ ਪੂਰਾ ਦਾ ਪੂਰਾ ਲੈਂਡ ਏਰੀਆ ਹੈ ਤਕਰੀਬਨ ਪੱਚੀ ਸਕੁਅਰ ਕਿਲੋਮੀਟਰ ਦਾ। ਤੇ ਦੋ ਹਜ਼ਾਰ ਬਾਈ ਦੀ ਜਿਹੜੀ ਸੈਂਸਸ ਹੋਈ ਆ, ਉੱਥੇ ਮਰਦਮਸ਼ੁਮਾਰੀ ਹੋਈ ਆ, ਉਹਦੇ ਅਕੋਰਡਿੰਗ ਇਸ ਕੰਟਰੀ ਦੀ ਜਿਹੜੀ ਪੋਪੂਲੇਸ਼ਨ ਆ, ਆਬਾਦੀ ਆ, ਉਹ ਤਕਰੀਬਨ ਗਿਆਰਾਂ ਸਾਢੇ ਗਿਆਰਾਂ ਹਜ਼ਾਰ ਦੇ ਨੇੜੇ ਤੇੜੇ ਆ। ਪਰ ਤੁਸੀਂ ਹੁਣ ਇਸ ਦੇਸ਼ ਨੂੰ ਜਾਂ ਕਹਿ ਲਓ ਇੱਕ ਬਹੁਤ ਛੋਟੇ ਜਿਹੇ ਟਾਪੂ ਨੂੰ ਇਹਦੇ ਬਹੁਤ ਹੀ ਛੋਟੇ ਜਿਹੇ ਸਾਈਜ਼ ਤੇ ਇਹਦੀ ਬਹੁਤ ਹੀ ਘੱਟ ਪੋਪੂਲੇਸ਼ਨ ਦੇ ਕਰਕੇ ਸਿਰਫ ਨਾ ਜਾਣੋ, ਕਿਉਂਕਿ ਇੱਥੇ ਮਨੁੱਖ ਕਦੋਂ ਤੋਂ ਰਹਿ ਰਿਹਾ ਵਾ? ਤਿੰਨ ਹਜ਼ਾਰ ਸਾਲ ਤੋਂ ਵੀ ਪਹਿਲਾਂ ਤੋਂ। ਪੋਲੀਨੀਸ਼ੀਅਨ ਲੋਕ ਨੇ, ਇਹਨਾਂ ਨੂੰ ਪੋਲੀਨੀਸ਼ੀਅਨ ਕਿਹਾ ਜਾਂਦਾ, ਤੇ ਇਹ ਦੁਨੀਆ ਦੇ ਸਭ ਤੋਂ ਪਹਿਲੇ ਉਹਨਾਂ ਲੋਕਾਂ ਦੇ ਵਿੱਚ ਮੰਨੇ ਜਾਂਦੇ ਆ ਜਿਨ੍ਹਾਂ ਨੇ ਸਮੁੰਦਰੀ ਯਾਤਰਾ ਦੇ ਵਿੱਚ ਮੁਹਾਰਤ ਹਾਸਲ ਕੀਤੀ ਸੀ। ਤੇ ਪਹਿਲਾ ਯੂਰਪੀਅਨ ਜਿਹੜਾ ਇੱਥੇ ਪਹੁੰਚਦਾ ਵਾ, ਉਹ ਪਹੁੰਚਦਾ ਵਾ ਐਲਵਾਰੋ ਦੀ ਮੰਦਾਨਾ ਸਾਲ ਪੰਦਰਾਂ ਸੌ ਅਠਾਹਠ ਦੇ ਵਿੱਚ। ਹੁਣ ਕਿਉਂਕਿ ਇਹ ਟਾਪੂ ਬਹੁਤ ਹੀ ਜ਼ਿਆਦਾ ਛੋਟਾ, ਤਕਰੀਬਨ ਪੱਚੀ ਛੱਬੀ ਸਕੁਅਰ ਕਿਲੋਮੀਟਰ ਦਾ ਵਾ, ਤਾਂ ਜਿਹੜੀ ਇੱਥੋਂ ਦੀ ਪੋਪੂਲੇਸ਼ਨ ਆ, ਉਹਨਾਂ ਦੀ ਮੇਨ ਇਕੋਨੋਮੀ ਕਿਸ ਚੀਜ਼ ਦੇ ਉੱਪਰ ਟਿਕੀ ਹੋਈ ਆ? ਮੱਛੀਆਂ ਫੜਨ ਦੇ ਉੱਪਰ। ਦੂਸਰਾ ਹੈਗਾ ਕਿਉਂਕਿ ਬਿਲਕੁਲ ਸਮੁੰਦਰ ਦੇ ਵਿਚਕਾਰ ਆ, ਤਾਂ ਬਹੁਤ ਵੱਡੇ ਵੱਡੇ ਕਾਰਗੋ ਸ਼ਿਪਸ ਇੱਥੇ ਆਉਂਦੇ ਆ ਤੇ ਉਹਨਾਂ ਤੇ ਜਿੰਨਾ ਵੀ ਕੰਮ ਹੁੰਦਾ ਉਹਨਾਂ ਨੂੰ ਅਲੱਗ-ਅਲੱਗ EMPLOYEES ਚਾਹੀਦੇ ਆ। ਤਾਂ ਇੱਥੋਂ ਦੀ ਗਿਆਰਾਂ ਹਜ਼ਾਰ ਦੀ ਜਿਹੜੀ ਆਬਾਦੀ ਆ, ਉਹਦੇ ਵਿੱਚੋਂ ਜਿੰਨੇ ਵੀ ਨੌਜਵਾਨ ਨੇ ਉਹ ਤਕਰੀਬਨ ਸਾਰੇ ਦੇ ਸਾਰੇ ਇਹਨਾਂ ਕਾਰਗੋ ਸ਼ਿਪਸ 'ਚ ਕੰਮ ਕਰਦੇ ਆ, ਜਾਂ ਫਿਰ ਇਹਨਾਂ ਲੋਕਾਂ ਦੀ ਜਿਹੜੀ ਇਨਕਮ ਆ ਉਹਦਾ ਸਭ ਤੋਂ ਵੱਡਾ ਹੋਰ ਇਹ ਜ਼ਰੀਆ ਹੈਗਾ ਕਿ ਇੱਥੇ ਜਿਹੜੇ ਹੋਰ ਵੱਡੇ ਵੱਡੇ ਸਮੁੰਦਰੀ ਜਹਾਜ਼ ਆਉਂਦੇ ਆ ਮੱਛੀਆਂ ਫੜਨ ਦੇ ਲਈ, ਬਹੁਤ ਵੱਡੀਆਂ ਕੰਪਨੀਆਂ ਆਉਂਦੀਆਂ, ਉਹਨਾਂ ਨੂੰ ਲਾਇਸੈਂਸ ਲੈਣਾ ਪੈਂਦਾ, ਪਰਮਿਟ ਲੈਣਾ ਪੈਂਦਾ ਇਸ ਕੰਟਰੀ ਤੋਂ। ਤਾਂ ਇਹਨਾਂ ਤਿੰਨ ਕੁ ਚੀਜ਼ਾਂ ਤੋਂ ਇਸ ਕੰਟਰੀ ਦੇ ਲੋਕਾਂ ਦੀ ਇਨਕਮ ਚੱਲਦੀ ਆ। ਪਿਛਲੇ ਤਿੰਨ ਹਜ਼ਾਰ ਸਾਲਾਂ ਤੋਂ ਤਕਰੀਬਨ ਇਸੇ ਤਰ੍ਹਾਂ ਹੀ ਇੱਥੇ ਰਹਿਣ ਵਾਲੇ ਲੋਕਾਂ ਦੀ ਜਿਹੜੀ ਜੀਵਨ ਜਾਂਚ ਆ ਉਹ ਇਸੇ ਤਰ੍ਹਾਂ ਹੀ ਚੱਲਦੀ ਰਹੀ ਆ। ਪਰ ਹੁਣ ਪਿੱਛੇ ਜੇ ਤੋਂ ਕਲਾਈਮੇਟ ਚੇਂਜ ਦੇ ਕਰਕੇ ਬਹੁਤ ਹੀ ਜ਼ਿਆਦਾ ਫਰਕ ਆਇਆ। ਨਾਸਾ ਨੇ ਆਪਣੀ ਇੱਕ ਸਪੈਸ਼ਲ ਰਿਪੋਰਟ ਪੇਸ਼ ਕੀਤੀ ਸਾਲ ਦੋ ਹਜ਼ਾਰ ਤੇਈ ਦੇ ਵਿੱਚ। ਉਹਦੇ ਵਿੱਚ ਉਹਨਾਂ ਨੇ ਇਹ ਦੱਸਿਆ ਕਿ ਇਸ ਟਾਪੂ ਦੇ ਆਸੇ-ਪਾਸੇ ਜਿਹੜਾ ਸਮੁੰਦਰ ਦੇ ਪਾਣੀ ਦਾ ਲੈਵਲ ਆ ਉਹ ਤਕਰੀਬਨ ਪੰਦਰਾਂ ਸੈਂਟੀਮੀਟਰ ਤੱਕ ਵੱਧ ਚੁੱਕਿਆ ਵਾ। ਤੇ ਇਹ ਟਾਪੂ ਵੈਸੇ ਵੀ ਉਹਨਾਂ ਖਾਸ ਜ਼ਮੀਨਾਂ ਦੇ ਵਿੱਚੋਂ ਇੱਕ ਆ ਪੂਰੀ ਦੁਨੀਆ ਦੇ ਜਿਨ੍ਹਾਂ ਦੀ ਜਿਹੜੀ ਹੋਂਦ ਹੈਗੀ ਆ ਸਮੁੰਦਰੀ ਪਾਣੀ ਤੋਂ ਉਹ ਬਹੁਤ ਹੀ ਜ਼ਿਆਦਾ ਘੱਟ ਆ, ਦੋ ਮੀਟਰ ਤੋਂ ਵੀ ਥੱਲੇ ਦੀ ਆ। ਇਸੇ ਕਰਕੇ ਇਸ ਟਾਪੂ ਦੇ ਉੱਪਰ ਜਿਉਂ-ਜਿਉਂ ਹੋਰ ਪਾਣੀ ਦਾ ਸਤਰ ਵਧਣਾ ਵਾ, ਪਾਣੀ ਦਾ ਪੱਧਰ ਵਧਣਾ, ਇੱਥੇ ਬਹੁਤ ਹੀ ਜ਼ਿਆਦਾ ਪ੍ਰੋਬਲਮ ਹੋਣੀ ਆ। ਤੇ ਨਾਸਾ ਦੇ ਅਕੋਰਡਿੰਗ ਅਗਲੇ ਵੀਹ ਤੋਂ ਪੱਚੀ ਸਾਲਾਂ ਦੇ ਵਿੱਚ ਇਹ ਟਾਪੂ ਜਾਂ ਕਹਿ ਲਓ ਇਹ ਪੂਰਾ ਦਾ ਪੂਰਾ ਦੇਸ਼ ਪਾਣੀ ਦੇ ਅੰਦਰ ਸਮਾ ਜਾਣ ਵਾਲਾ।
ਪਰ ਹੁਣ ਇੱਥੇ ਰਹਿਣ ਵਾਲੇ ਗਿਆਰਾਂ, ਸਾਢੇ ਗਿਆਰਾਂ ਜਾਂ ਬਾਰਾਂ ਹਜ਼ਾਰ ਲੋਕਾਂ ਦੇ ਲਈ ਇਹ ਸਿਰਫ ਇਸ ਟਾਪੂ ਦੇ ਹੀ ਖਤਮ ਹੋਣ ਦੀ ਗੱਲ ਨਹੀਂ ਹੈਗੀ। ਗੱਲ ਇਹ ਵੀ ਆ ਕਿ ਜਿੱਥੇ ਉਹ ਪਿਛਲੇ ਤਿੰਨ ਹਜ਼ਾਰ ਸਾਲਾਂ ਤੋਂ ਰਹਿ ਰਹੇ ਆ, ਉਹਨਾਂ ਦੇ ਪੁਰਖੇ ਇੱਥੇ ਰਹਿੰਦੇ ਰਹੇ ਆ, ਉਹਨਾਂ ਦੇ ਧਾਰਮਿਕ ਰੀਤੀ ਰਿਵਾਜ, ਉਹਨਾਂ ਦੇ ਆਪਣੇ ਗੋਡ, ਉਹਨਾਂ ਦੇ ਦੇਵਤੇ, ਉਹਨਾਂ ਦਾ ਰਹਿਣ ਸਹਿਣ, ਉਹਨਾਂ ਦਾ ਕਲਚਰ, ਉਹਨਾਂ ਦੀ ਬੋਲੀ, ਉਹ ਸਾਰਾ ਦਾ ਸਾਰਾ ਕੁਛ ਹੀ ਪੂਰੀ ਤਰ੍ਹਾਂ ਦੇ ਨਾਲ ਇਸ ਟਾਪੂ ਦੇ ਸਮੁੰਦਰ ਦੇ ਵਿੱਚ ਸਮਾਉਣ ਦੇ ਨਾਲ ਨਾਲ ਖਤਮ ਹੋ ਜਾਣ ਵਾਲਾ। ਜਿਉਂ-ਜਿਉਂ ਦੁਨੀਆ ਦੇ ਵਿੱਚ ਅਲੱਗ-ਅਲੱਗ ਤਰ੍ਹਾਂ ਦੀਆਂ ਚੇਂਜਸ ਆ ਰਹੀਆਂ, ਤਿਉਂ-ਤਿਉਂ ਉਹਨਾਂ ਚੇਂਜਸ ਨੂੰ ਡੀਲ ਕਰਨ ਦੇ ਸੋਲਿਊਸ਼ਨ ਵੀ ਆ ਰਹੇ ਆ। ਤਾਂ ਜਦੋਂ ਹੀ ਨਾਸਾ ਦੀ ਇਹ ਰਿਪੋਰਟ ਪੇਸ਼ ਹੁੰਦੀ ਆ, ਤਾਂ ਨਾਲ ਹੀ ਸਾਲ ਦੋ ਹਜ਼ਾਰ ਤੇਈ ਦੇ ਵਿੱਚ tuvalu ਤੇ ਆਸਟ੍ਰੇਲੀਆ ਆਪਸ ਦੇ ਵਿੱਚ ਇੱਕ ਸੰਧੀ ਕਰਦੇ ਆ, ਜਿਹਨੂੰ ਬੋਲਿਆ ਗਿਆ ਵਾ ਫੈਲੇਪਿਲੀ ਯੂਨੀਅਨ ਟ੍ਰੀਟੀ। ਤੇ ਇਸ ਟ੍ਰੀਟੀ ਨੂੰ, ਇਸ ਦੋ ਦੇਸ਼ਾਂ ਦੇ ਵਿਚਕਾਰ ਹੋਣ ਵਾਲੀ ਸੰਧੀ ਨੂੰ ਪੂਰੀ ਦੁਨੀਆ ਦੀ ਪਹਿਲੀ ਇਸ ਤਰ੍ਹਾਂ ਦੀ ਸੰਧੀ ਦਾ ਨਾਮ ਦਿੱਤਾ ਗਿਆ, ਜਿਹੜੀ ਹੋਈ ਆ ਕਲਾਈਮੇਟ ਚੇਂਜ ਦੇ ਕਰਕੇ। ਤੇ ਜਦੋਂ ਦੋ ਹਜ਼ਾਰ ਤੇਈ ਦੇ ਵਿੱਚ ਇਹ ਸਭ ਕੁਝ ਦੀ ਸ਼ੁਰੂਆਤ ਹੁੰਦੀ ਆ, ਤਾਂ ਆਸਟ੍ਰੇਲੀਆ ਨੇ ਇਹ ਮੰਨਿਆ ਕਿ ਹਰ ਸਾਲ ਅਸੀਂ ਦੋ ਸੌ ਅੱਸੀ tuvalu ਦੇ ਲੋਕਾਂ ਨੂੰ ਆਪਣੇ ਕੰਟਰੀ ਦੇ ਵਿੱਚ ਮਾਈਗ੍ਰੇਟ ਕਰਾਵਾਂਗੇ
And Australia will establish a dedicated intake of up to two hundred and eighty people
ਤੇ ਉਹਨਾਂ ਨੂੰ ਕਿਸੇ ਵੀ ਨਾਗਰਿਕ ਦੇ ਹਰ ਇੱਕ ਅਧਿਕਾਰ ਦਿੱਤੇ ਜਾਣਗੇ।
to allow people from Tuvalu to come to Australia to live, to work and to study.
ਤੇ ਉਹਦੇ ਲਈ ਉਹਨਾਂ ਨੇ ਮੰਗੀਆਂ ਅਰਜ਼ੀਆਂ। ਤੇ ਕਿੰਨੇ ਲੋਕਾਂ ਦੀ ਅਰਜ਼ੀ ਪਹਿਲੇ ਇੱਕ ਮਹੀਨੇ ਦੇ ਵਿੱਚ ਹੀ ਉੱਥੇ ਪਹੁੰਚਦੀ ਆ, ਕਿੰਨੇ ਲੋਕਾਂ ਦੀ ਐਪਲੀਕੇਸ਼ਨ ਪਹੁੰਚਦੀ ਆ? ਸਤਾਸੀ ਸੌ ਪੰਜਾਹ ਲੋਕਾਂ ਦੀ। ਮਤਲਬ ਕਿ ਦੋ ਤਿਹਾਈ ਲੋਕ ਉਸੇ ਟਾਈਮ ਹੀ ਸਾਲ ਦੋ ਹਜ਼ਾਰ ਤੇਈ ਦੇ ਵਿੱਚ ਆਪਣਾ ਇਹ ਟਾਪੂ ਛੱਡ ਕੇ ਆਸਟ੍ਰੇਲੀਆ ਜਾਣਾ ਚਾਹੁੰਦੇ ਸੀ, ਕਿਉਂਕਿ ਅੱਗੇ ਇਸ ਕੰਟਰੀ ਦਾ, ਇਸ ਟਾਪੂ ਦਾ ਅੱਗੇ ਕੋਈ ਭਵਿੱਖ ਹੀ ਨਹੀਂ ਬਚਿਆ। ਪਰ ਹੁਣ ਗੱਲ ਆ ਗਈ, ਫਾਸਟ ਫਾਰਵਰਡ ਕਰਦੇ ਹਾਂ ਦੋ ਸਾਲ ਅੱਗੇ ਦੋ ਹਜ਼ਾਰ ਪੱਚੀ ਤੱਕ। ਹੁਣ ਹਾਲਤ ਇਹ ਹੋ ਚੁੱਕੀ ਆ ਕਿ ਇੱਥੋਂ ਦੇ ਸਾਰੇ ਦੇ ਸਾਰੇ ਲੋਕਾਂ ਨੂੰ ਹੀ ਇਵੈਕੂਏਟ ਕੀਤਾ ਜਾਊਗਾ, ਅਗਲੇ ਕੁਝ ਸਾਲਾਂ ਦੇ ਵਿੱਚ ਇਹਨਾਂ ਨੂੰ ਆਸਟ੍ਰੇਲੀਆ ਭੇਜਿਆ ਜਾਊਗਾ। ਪਰ ਹੁਣ ਇੱਥੇ ਇੱਕ ਨਵੀਂ ਬਹੁਤ ਹੀ ਦਿਲਚਸਪ ਚੀਜ਼ ਨਿਕਲ ਕੇ ਸਾਹਮਣੇ ਆ ਰਹੀ ਆ, ਜਿਹੜੀ ਮਨੁੱਖੀ ਇਤਿਹਾਸ ਦੇ ਵਿੱਚ ਸਭ ਤੋਂ ਪਹਿਲੀ ਵਾਰੀ ਹੋਈ ਆ। ਹੁਣ ਇਹ ਗੱਲ ਕੀ ਆ? ਕਿਉਂਕਿ ਇਹ ਟਾਪੂ ਸਮੁੰਦਰ ਦੇ ਵਿੱਚ ਸਮਾ ਜਾਣ ਵਾਲੇ ਆ। ਜਿਵੇਂ ਕੋਈ ਵੀ ਬੰਦਾ ਆਪਦਾ ਘਰ-ਬਾਰ ਛੱਡ ਕੇ ਕਿਸੇ ਹੋਰ ਦੇਸ਼ ਦੇ ਵਿੱਚ ਜਾਂਦਾ, ਜਿਵੇਂ ਪੰਜਾਬੀ ਕੈਨੇਡਾ ਦੇ ਵਿੱਚ ਜਾਂਦੇ ਆ, ਤੇ ਉੱਥੇ ਜਾ ਕੇ ਵੀ ਇੱਕ ਪੰਜਾਬ ਦੀ ਜਿਹੜੀ ਹੋਂਦ ਹੈਗੀ ਆ ਉਹਨੂੰ ਆਪਣੇ ਨਾਲ ਰੱਖਣਾ ਚਾਹੁੰਦੇ ਆ। ਸੇਮ ਚੀਜ਼ ਹੋ ਰਹੀ ਆ ਇਸ ਟਾਪੂ ਦੇ ਲੋਕਾਂ ਦੇ ਨਾਲ। ਇਹਨਾਂ ਨੇ ਪਹਿਲਾਂ ਹੀ ਇੱਕ ਪਲਾਨ ਬਣਾ ਲਿਆ, ਆਪਣੇ ਪੂਰੇ ਦੇ ਪੂਰੇ ਟਾਪੂ ਦਾ ਇੱਕ ਥ੍ਰੀ ਡੀ ਮੈਪ ਇਹ ਲੋਕ ਬਣਾ ਚੁੱਕੇ ਆ, ਐਗਜ਼ੈਕਟ ਇਨ ਬਿਨ ਉਸੇ ਤਰ੍ਹਾਂ ਦਾ, ਤਾਂ ਕਿ ਜਦੋਂ ਇਹ ਟਾਪੂ ਹੁਣ ਤੋਂ ਵੀਹ ਜਾਂ ਪੱਚੀ ਸਾਲ ਬਾਅਦ ਸਮੁੰਦਰ ਦੇ ਵਿੱਚ ਜਾਵੇ ਤਾਂ ਇਹਦੀਆਂ ਯਾਦਾਂ, ਜਿੰਨੇ ਵੀ ਇਹਨਾਂ ਦੇ ਧਾਰਮਿਕ ਸਥਾਨ ਨੇ ਦੇਵੀ ਦੇਵਤਿਆਂ ਦੇ ਜਾਂ ਇਹਨਾਂ ਦੇ ਪੁਰਖਿਆਂ ਦੇ, ਉਹ ਸਾਰੇ ਦੇ ਸਾਰੇ ਹਮੇਸ਼ਾ ਦੇ ਲਈ ਇਹਨਾਂ ਦੇ ਨਾਲ ਰਹਿ ਜਾਣ। ਇਸ ਤੋਂ ਵੀ ਅਗਲੀ ਵੱਡੀ ਗੱਲ ਉਹ ਇਹ ਹੈਗੀ ਆ, tuvalu ਪਹਿਲਾ ਕੰਟਰੀ ਤਾਂ ਇਹੋ ਜਿਹਾ ਬਣਨ ਜਾ ਰਿਹਾ ਜਿਹੜਾ ਸਮੁੰਦਰ ਦੇ ਅੰਦਰ ਸਮਾ ਜਾਊਗਾ, ਪਰ ਆਖਰੀ ਨਹੀਂ। tuvalu ਸਿਰਫ ਪਹਿਲਾ ਵਾ, ਇਸ ਤੋਂ ਅਗਲੇ ਬਹੁਤ ਸਾਰੇ ਦੇਸ਼ ਇਹੋ ਜਿਹੇ ਹੋਣਗੇ, ਛੋਟੇ-ਛੋਟੇ ਟਾਪੂ ਤੇ ਬਹੁਤ ਸਾਰੇ ਸ਼ਹਿਰ ਹੋਣਗੇ ਜਿਹੜੇ ਅਗਲੇ ਸੌ ਸਾਲਾਂ ਦੇ ਵਿੱਚ ਸਮੁੰਦਰ ਦੇ ਅੰਦਰ ਸਮਾਉਣ ਵਾਲੇ ਆ। ਤਾਂ ਇੱਥੋਂ ਇੱਕ ਨਵੀਂ ਤਰ੍ਹਾਂ ਦੀ ਡਿਬੇਟ ਸ਼ੁਰੂ ਹੋਈ ਆ। tuvalu ਦੇ ਜਿਹੜੇ ਪ੍ਰਾਈਮ ਮਿਨਿਸਟਰ ਨੇ ਫਿਲੀਤੀ ਤੇਓ, ਉਹ ਇਹ ਕਹਿ ਰਹੇ ਆ ਕਿ ਕਿਉਂਕਿ ਸਾਡਾ ਤਾਂ ਇੱਕ ਕੰਟਰੀ ਸੀ ਆਪਣਾ, ਮੈਂ ਉੱਥੋਂ ਦਾ ਪ੍ਰਧਾਨ ਮੰਤਰੀ ਸੀ, ਉਹ ਸਭ ਕੁਝ ਸੀਗਾ, ਪਰ ਕਿਉਂਕਿ ਹੁਣ ਸਮੁੰਦਰ ਦੇ ਕਰਕੇ ਉਹ ਸਾਰਾ ਕੁਝ ਖਤਮ ਹੋ ਗਿਆ, ਤਾਂ ਸਾਡੇ ਜਿਹੜੇ ਲੋਕ ਹੋਣਗੇ ਆਸਟ੍ਰੇਲੀਆ ਜਾ ਕੇ ਰਹਿਣਗੇ, ਉਹਨਾਂ ਨੂੰ ਪ੍ਰੋਪਰ ਉਸੇ ਤਰ੍ਹਾਂ ਦੇ ਅਧਿਕਾਰ ਦਿੱਤੇ ਜਾਣ ਤੇ ਸਾਡੇ ਕੰਟਰੀ ਨੂੰ ਸਮੁੰਦਰ ਦੇ ਵਿੱਚ ਸਮਾਉਣ ਤੋਂ ਬਾਅਦ ਵੀ ਇੱਕ ਕੰਟਰੀ ਮੰਨਿਆ ਜਾਵੇ। ਕਿਉਂਕਿ ਗੱਲ ਉਹੀ ਆ, ਉਹਨਾਂ ਦਾ ਆਪਣਾ ਦੇਸ਼ ਚਲਿਆ ਗਿਆ ਤੇ ਹੁਣ ਉਹ ਆਸਟ੍ਰੇਲੀਆ ਪਹੁੰਚ ਚੁੱਕੇ ਆ, ਤਾਂ ਫਿਰ ਵੀ ਉਹ ਇਹ ਚਾਹੁੰਦੇ ਆ ਕਿ ਉਹਨਾਂ ਦਾ ਅੱਡ ਜਿਹੜਾ ਇੱਕ ਆਪਣੀ ਹੋਂਦ ਆ ਉਹਨਾਂ ਦੇ ਦੇਸ਼ ਦੇ ਨਾਲ ਜੁੜੀ ਹੋਈ, ਉਹਨੂੰ ਬਰਕਰਾਰ ਰੱਖਿਆ ਜਾਵੇ। ਦੋ ਸਾਲ ਪਹਿਲਾਂ ਹੀ tuvalu, ਜਦੋਂ ਹੀ ਨਾਸਾ ਦੀ ਇਹ ਰਿਪੋਰਟ ਆਉਂਦੀ ਆ, ਸਭ ਤੋਂ ਪਹਿਲਾਂ ਦੁਨੀਆ ਦਾ ਡਿਜੀਟਲ ਨੇਸ਼ਨ ਬਣ ਜਾਂਦਾ, ਕਿਉਂਕਿ ਉਹਨਾਂ ਨੂੰ ਪਤਾ ਲੱਗ ਗਿਆ ਕਿ ਹੁਣ ਅੱਗੇ ਜ਼ਿਆਦਾ ਸਮਾਂ ਹੈ ਨਹੀਂਗਾ, ਤਾਂ ਹਰੇਕ ਚੀਜ਼ ਨੂੰ, ਹਰੇਕ ਬਿਜ਼ਨਸ ਨੂੰ ਆਨਲਾਈਨ ਕਰ ਦਿੱਤਾ ਗਿਆ। ਕਿਉਂਕਿ ਹੁਣ ਅਗਲੇ ਕੁਝ ਸਾਲਾਂ ਤੱਕ ਸਿਰਫ ਕੁਝ ਲੋਕ tuvalu ਦੇ ਵਿੱਚ ਰਹਿਣਗੇ ਤੇ ਜ਼ਿਆਦਾਤਰ ਲੋਕ ਰਹਿਣਗੇ ਆਸਟ੍ਰੇਲੀਆ ਦੇ ਵਿੱਚ। ਪਰ ਜਿਵੇਂ ਮੈਂ ਤੁਹਾਨੂੰ ਹੁਣੇ ਦੱਸਿਆ ਕਿ tuvalu ਪਹਿਲਾ ਕੰਟਰੀ ਤਾਂ ਹੈ ਪਰ ਆਖਰੀ ਨਹੀਂ। ਨਾਸਾ ਦੇ ਅਕੋਰਡਿੰਗ ਪਿਛਲੇ ਦਸ ਸਾਲਾਂ ਦੇ ਵਿੱਚ ਜਿਹੜਾ ਸਮੁੰਦਰੀ ਪਾਣੀ ਦਾ ਚੜ੍ਹਾਅ ਆ, ਉਹਦੇ ਵਧਣ ਦਾ ਰੇਟ ਤਕਰੀਬਨ ਡਬਲ ਹੋ ਚੁੱਕਿਆ ਵਾ। ਤੇ ਗਲਫ ਆਫ ਮੈਕਸੀਕੋ, ਮਤਲਬ ਮੈਕਸੀਕੋ ਦੇ ਪਾਣੀਆਂ ਦੇ ਨੇੜੇ ਤੇੜੇ ਇਹਦਾ ਜਿਹੜਾ ਸਮੁੰਦਰ ਦਾ ਚੜ੍ਹਾਅ ਹੈਗਾ, ਪਾਣੀ ਦਾ ਚੜ੍ਹਾਅ, ਉਹਦਾ ਰੇਟ ਕਿੰਨਾ ਵੱਧ ਗਿਆ? ਤਕਰੀਬਨ ਤਿੰਨ ਗੁਣਾ। ਤਾਂ ਇਸੇ ਕਰਕੇ ਇਹ ਹੁਣ ਇੱਕ ਮਨੁੱਖਤਾ ਦੇ ਲਈ ਨਵੀਂ ਪ੍ਰੋਬਲਮ ਆ, ਨਵੀਂ ਤਰ੍ਹਾਂ ਦੀਆਂ ਮੁਸ਼ਕਲਾਂ ਨੇ, ਨਵੀਂ ਤਰ੍ਹਾਂ ਦੇ ਦੇਸ਼ਾਂ ਦੇ ਆਪਸ ਦੇ ਨਾਲ ਰਿਲੇਸ਼ਨ ਅੱਗੇ ਰਹਿਣ ਵਾਲੇ ਆ। ਤੇ ਇਹ ਸੀਗਾ ਜੀ ਅੱਜ ਦਾ ਆਪਣਾ ਇੱਕ ਛੋਟਾ ਜਿਹਾ ਵੀਡੀਓ, ਤੇ ਮੈਨੂੰ ਉਮੀਦ ਆ ਤੁਹਾਨੂੰ ਇਹਦੇ ਤੋਂ ਕੁਝ ਨਵੀਂ ਜਾਣਕਾਰੀ ਜ਼ਰੂਰ ਮਿਲੀ ਹੋਊਗੀ। ਹੁਣ ਮੈਂ ਤੁਹਾਨੂੰ ਮਿਲੂੰਗਾ ਕਿਸੇ ਹੋਰ ਵੀਡੀਓ ਦੇ ਵਿੱਚ ਕਿਸੇ ਹੋਰ ਤਰ੍ਹਾਂ ਦੀ ਜਾਣਕਾਰੀ ਦੇ ਨਾਲ।